ਨਮਸ਼ਕਾਰ ਸਾਰੇ ਵਿਦਿਆਰਥੀਆਂ ਨੂੰ। ਜਿਵੇਂ ਕਿ ਆਪਾਂ ਪੰਜਾਬ ਦਾ ਇਤਿਹਾਸ ਕਰ ਰਹੇ ਹਾਂ ਜੀ ਤਰਤੀਬ ਵਾਈਜ਼ ਇੱਕ ਲੜੀ ਦੇ ਵਿੱਚ, ਇਸ ਤੋਂ ਪਹਿਲਾਂ 6 ਭਾਗ ਨੇ ਜਿਹੜੇ ਉਹ ਪੰਜਾਬ ਦੇ ਇਤਿਹਾਸ ਦੇ ਆਪਾਂ ਅਪਲੋਡ ਕਰ ਚੁੱਕੇ ਹਾਂ। ਇਹ ਸੱਤਵੀਂ ਵੀਡੀਓ ਜਿਹੜੀ ਹੈ ਆਪ ਜੀ ਦੇ ਅੱਗੇ ਹਾਜ਼ਰ ਹੈ, ਪੇਸ਼ ਹੈ। ਤੇ ਆਓ ਜੀ ਆਪਾਂ ਪੜ੍ਹੀਏ। ਤੇ ਆਪਾਂ ਨੇ ਪੰਜਾਬ ਦਾ ਜੋ ਇਤਿਹਾਸ ਹੈ ਕਰ ਤਾਂ ਆਪਾਂ ਵਿਸਥਾਰਪੂਰਵਕ ਹੀ ਰਹੇ ਹਾਂ ਤਾਂ ਜੋ ਕੋਈ ਕਿਤੋਂ ਕੁਝ ਛੁੱਟੇ ਨਾ, ਪਰੰਤੂ ਉਹ ਵਿਸਥਾਰ ਇਸ ਹਿਸਾਬ ਨਾਲ ਹੈ ਕਿ ਆਪਾਂ ਨੇ ਕੰਪੀਟੀਸ਼ਨ ਐਗਜ਼ਾਮ ਜਿਹੜੇ ਹੈਗੇ ਨੇ ਉਹਨਾਂ ਨੂੰ ਮੱਦੇਨਜ਼ਰ, ਉਹਨਾਂ ਨੂੰ ਜਿਹੜਾ ਹੈ ਅੱਗੇ ਰੱਖ ਕੇ ਕਰਨਾ ਹੈ। ਇੰਨਾ ਵੀ ਜ਼ਿਆਦਾ ਵਿਸਥਾਰ ਨਹੀਂ ਕਿ ਆਪਾਂ ਆਪਣੇ ਮੁੱਖ ਉਦੇਸ਼ ਜੋ ਹੈ ਉਸ ਤੋਂ ਦੂਰ ਜਾਈਏ, ਪਰੰਤੂ ਇਹ ਵੀ ਨਹੀਂ ਹੈ ਕਿ ਆਪਣਾ ਕੁਝ ਰਹਿ ਜਾਵੇ। ਇਸ ਲਈ ਵੱਖ-ਵੱਖ ਪੰਜਾਬ ਦੀਆਂ ਪ੍ਰੀਖਿਆਵਾਂ, ਭਾਵੇਂ PSSSB ਦੀਆਂ ਨੇ, ਭਾਵੇਂ PPSC ਦੀਆਂ ਨੇ, ABC ਜੋ ਵੀ ਕਿਸੇ ਵੀ ਗਰੁੱਪ ਦੀਆਂ ਨੇ, ਅਤੇ ਉਹਨਾਂ ਦੇ ਵਿੱਚ ਪੰਜਾਬ ਦੇ ਇਤਿਹਾਸ ਦੇ ਬਾਰੇ ਬੜੇ ਹੀ ਪ੍ਰਸ਼ਨ ਜਿਹੜੇ ਹੈਗੇ ਨੇ ਪੁੱਛੇ ਜਾਂਦੇ ਨੇ। ਸੋ ਆਪਾਂ ਇੱਕ ਤਰਤੀਬ ਦੇ ਨਾਲ ਇਤਿਹਾਸ ਸ਼ੁਰੂ ਕੀਤਾ ਹੋਇਆ ਪੰਜਾਬ ਦਾ, ਉਸ ਦੀ ਸੱਤਵੀਂ ਵੀਡੀਓ ਜੀ ਹੁਣ ਤੁਹਾਡੇ ਅੱਗੇ ਹਾਜ਼ਰ ਹੈ। ਹਾਂਜੀ, ਇਸ ਵੀਡੀਓ ਤੋਂ ਛੇਵੀਂ ਵੀਡੀਓ ਦੇ ਵਿੱਚ ਜੋ ਆਪਾਂ ਕੀਤਾ ਸੀਗਾ, ਆਪਾਂ ਪੰਜਾਬ ਦੇ ਇਤਿਹਾਸ ਦੇ ਸੋਮਿਆਂ ਬਾਰੇ ਪੜ੍ਹ ਰਹੇ ਹਾਂ। ਉਹ ਆਪਾਂ ਪੜ੍ਹਿਆ ਸੀ ਜੀ ਆਪਣੇ ਦੇ ਹੁਕਮਨਾਮਿਆਂ ਤੱਕ, ਹੈ ਨਾ। ਹੁਕਮਨਾਮਿਆਂ ਤੋਂ ਬਾਅਦ ਅੱਗੇ ਜੋ ਪੰਜਾਬ ਦੇ ਇਤਿਹਾਸ ਦੇ ਸੋਮਿਆਂ ਦੇ ਵਿੱਚ ਗੱਲ ਆਉਂਦੀ ਹੈ, ਉਹ ਹੈਗੀ ਆ ਜਨਮ ਸਾਖੀਆਂ ਦੀ। ਅੱਜ ਆਪਾਂ ਜਨਮ ਸਾਖੀ ਬਾਰੇ ਪੜ੍ਹਾਂਗੇ। ਹਾਂਜੀ, ਦੇਖੋ, ਜਨਮ ਤੋਂ ਭਾਵ, ਲਓ ਜੀ ਮੈਂ ਨੋਟ ਕਰ ਲਓ ਇੱਥੇ, ਜਨਮ ਸਾਖੀਆਂ ਬਾਰੇ ਆਪਾਂ ਪੜ੍ਹ ਰਹੇ ਹਾਂ, ਠੀਕ ਹੈ ਜੀ ਅੱਜ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਪੰਜਾਬ ਦੇ ਇਤਿਹਾਸਕ ਸੋਮਿਆਂ ਦੇ ਸੰਬੰਧ ਵਿੱਚ ਜਨਮ ਸਾਖੀਆਂ ਦੀ। ਪੰਜਾਬ ਦੇ ਇਤਿਹਾਸਕ ਸੋਮਿਆਂ ਦੇ ਸੰਬੰਧ ਵਿੱਚ ਗੱਲ ਕਰਾਂਗੇ ਕਿਸ ਦੀ ਆਪਾਂ ਅੱਜ? ਜਨਮ ਸਾਖੀਆਂ ਦੀ, ਠੀਕ ਹੈ ਜੀ। ਹਾਂਜੀ, ਹਿਸਟੋਰੀਕਲ ਸੋਰਸਸ ਦੇ ਤੌਰ 'ਤੇ ਆਪਾਂ ਜਨਮ ਸਾਖੀ ਦੀ ਗੱਲ ਕਰਾਂਗੇ। ਕਿਹਦੇ ਹਿਸਟੋਰੀਕਲ ਸੋਰਸ ਜੀ? ਪੰਜਾਬ ਦੇ। ਇਸ ਤੋਂ ਪਹਿਲਾਂ ਛੇਵੀਂ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਹੁਕਮਨਾਮੇ ਤੱਕ, ਠੀਕ ਹੈ ਜੀ, ਹੁਕਮਨਾਮੇ ਤੱਕ ਆਪਾਂ ਗੱਲ ਕੀਤੀ ਸੀ। ਹੁਣ ਅੱਗੇ ਆਪਾਂ ਤੋਰਾਂਗੇ ਇਸ ਗੱਲ ਨੂੰ ਤੇ ਜਨਮ ਸਾਖੀਆਂ ਬਾਰੇ ਪੜ੍ਹਾਂਗੇ ਕਿ ਕਿਸ ਤਰ੍ਹਾਂ ਜਨਮ ਸਾਖੀਆਂ ਪੰਜਾਬ ਦੇ ਇਤਿਹਾਸਕ ਸੋਮਿਆਂ ਦੇ ਤੌਰ 'ਤੇ ਸਹਾਇਕ ਸਿੱਧ ਹੁੰਦੀਆਂ ਹਨ। ਹਾਂਜੀ, ਪਹਿਲੀ ਗੱਲ ਇਹ ਆਉਂਦੀ ਹੈ ਕਿ ਜਨਮ ਸਾਖੀਆਂ ਕੀ ਹਨ। ਕੋਈ ਵੀ ਜਿਹੜਾ ਪ੍ਰਸ਼ਨ ਹੈ ਉਹ ਇਸ 'ਤੇ ਆਧਾਰਿਤ ਹੁੰਦਾ ਹੈ ਕੀ, ਕਦੋਂ, ਕਿੱਥੇ, ਕਿਵੇਂ, ਵੈਨ, ਵੇਅਰ, how, ਵਾਟ, ਹੈ ਨਾ। ਕੀ, ਕਦੋਂ, ਕਿੱਥੇ, ਕਿਵੇਂ 'ਤੇ ਆਧਾਰਿਤ ਹੁੰਦਾ ਨਾ। ਸੋ ਇੱਥੇ ਆਪਾਂ ਜਨਮ ਸਾਖੀਆਂ ਦੀ ਗੱਲ ਕਰਨੀ ਹੈ ਤਾਂ ਫਿਰ ਆਪਣਾ ਇਹ ਵੀ ਦੱਸਣਾ ਬਣਦਾ ਹੈ ਕਿ ਜਨਮ ਸਾਖੀਆਂ ਕੀ ਹਨ। ਹਾਂਜੀ, ਜਨਮ ਅਤੇ ਸਾਖੀ ਸੰਯੁਕਤ ਸ਼ਬਦ ਹੈ। ਜਨਮ ਅਤੇ ਸਾਖੀ ਸੰਯੁਕਤ ਸ਼ਬਦ ਹੈ। ਸਾਖੀ ਸ਼ਬਦ ਸੰਸਕ੍ਰਿਤ ਦੇ ਸਾਕਸ਼ੀ ਦਾ ਰੂਪਾਂਤਰ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਜਨਮ ਸਾਖੀ ਦੇ ਮੂਲ ਅਰਥ ਬਾਰੇ ਸਮਝਾਉਂਦੇ ਹੋਏ ਆਚਾਰੀਆ ਪਰਸ਼ੂਰਾਮ ਚਤੁਰਵੇਦੀ ਦੱਸਦੇ ਹਨ। ਕੌਣ? ਆਚਾਰੀਆ ਪਰਸ਼ੂਰਾਮ ਚਤੁਰਵੇਦੀ ਦੱਸਦੇ ਹਨ ਕਿ ਉਹ ਪੁਰਸ਼ ਜਿਸ ਨੇ ਕਿਸੇ ਵਸਤ ਜਾਂ ਘਟਨਾ ਨੂੰ ਅੱਖੀਂ ਦੇਖਿਆ ਹੋਵੇ, ਠੀਕ ਹੈ ਜੀ, ਜਿਸ ਨੇ ਕਿਸੇ ਵਸਤ ਜਾਂ ਘਟਨਾ ਨੂੰ ਅੱਖੀਂ ਦੇਖਿਆ ਹੋਵੇ। ਸੋ ਸਾਖੀ ਸ਼ਬਦ ਦਾ ਅਰਥ ਹੈ ਗਵਾਹੀ, ਵਿਟਨੈਸ ਜਾਂ ਚਸ਼ਮਦੀਦ ਗਵਾਹ ਦਾ ਬਿਰਤਾਂਤ। ਠੀਕ ਹੈ ਜੀ। ਪ੍ਰਸਿੱਧ ਵਿਦਵਾਨ ਰਤਨ ਜੱਗੀ ਦੱਸਦੇ ਹਨ ਕਿ ਜਨਮ ਤੋਂ ਭਾਵ ਇੱਥੇ ਕੇਵਲ ਪੈਦਾਇਸ਼ ਨਹੀਂ, ਸਗੋਂ ਸਾਰਾ ਜੀਵਨ ਹੈ, ਸਗੋਂ ਸਾਰਾ ਜੀਵਨ ਹੈ। ਠੀਕ ਹੈ ਜੀ। The meaning of birth here is not just birth but the whole life. Okay. ਇਸ ਤਰ੍ਹਾਂ ਸਥੂਲ ਰੂਪ ਦੇ ਵਿੱਚ ਜਨਮ ਸਾਖੀ ਤੋਂ ਭਾਵ ਕਿਸੇ ਮਹਾਂਪੁਰਸ਼ ਦਾ ਅਧਿਆਤਮਕ ਜੀਵਨ ਬਿਰਤਾਂਤ ਹੈ। ਸਪਿਰਚੁਅਲ ਜਿਹੜੀ ਹੈ ਉਹਦਾ ਲਾਈਫ ਦੇ ਬਾਰੇ ਜਿਹੜਾ ਹੈ ਦੱਸਣਾ ਹੈ ਜਨਮ ਸਾਖੀ ਤੋਂ ਭਾਵ। ਜਨਮ ਸਾਖੀ ਗੁਰੂ ਨਾਨਕ ਦੇਵ ਜੀ ਦੇ ਬਚਪਨ, ਯਾਤਰਾਵਾਂ, ਸਿੱਖਿਆਵਾਂ ਅਤੇ ਜੋਤੀ ਜੋਤ ਸਮਾਉਣ ਦਾ ਵਰਣਨ ਕਰਦੀ ਹੈ। ਇਹ ਪ੍ਰਸ਼ਨ ਨੂੰ ਨੋਟ ਕਰ ਲਿਓ ਜੀ, ਇਸ ਲਾਈਨ ਨੂੰ ਨੋਟ ਕਰ ਲਿਓ। ਪ੍ਰਸ਼ਨ ਆ ਜੇ ਵੀ ਜਨਮ ਸਾਖੀ ਦੇ ਵਿੱਚ ਹੈ ਕੀ ਹੈ? ਜਨਮ ਸਾਖੀ ਗੁਰੂ ਨਾਨਕ ਦੇਵ ਜੀ ਦੇ ਬਚਪਨ, ਠੀਕ ਹੈ, ਉਹਨਾਂ ਦੀਆਂ ਯਾਤਰਾਵਾਂ, ਓਕੇ, ਉਹਨਾਂ ਦੀਆਂ ਸਿੱਖਿਆਵਾਂ ਅਤੇ ਜੋਤੀ ਜੋਤ ਸਮਾਉਣ ਬਾਰੇ ਜਿਹੜੀ ਹੈ ਉਹਦੇ ਵਿੱਚ ਵਰਣਨ ਕਰਦੀ ਹੈ। ਠੀਕ ਹੈ। ਸੋ ਇੱਥੇ ਜਨਮ ਸਾਖੀ ਦੇ ਬਾਰੇ ਸਾਨੂੰ ਇੰਨਾ ਕੁ ਤਾਂ ਕਨਫਰਮ ਹੋ ਹੀ ਗਿਆ। ਠੀਕ ਹੈ ਜੀ। ਅੱਗੇ ਅਸੀਂ ਗੱਲ ਕਰਦੇ ਹਾਂ ਜਿਹੜੇ ਮਤਲਬ ਕਿ ਜਨਮ ਸਾਖੀਆਂ ਦੇ ਤੌਰ 'ਤੇ ਕਿਹੜੇ ਕਿਹੜੇ ਗ੍ਰੰਥ, ਵੈਸੇ ਤਾਂ ਕਈ ਜਨਮ ਸਾਖੀਆਂ ਮਿਲਦੀਆਂ ਨੇ, ਮੁੱਖ ਤੌਰ 'ਤੇ ਕਿਹਾ ਜਿਵੇਂ ਪੁਰਾਤਨ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਅਤੇ ਮਿਹਰਬਾਨ ਵਾਲੀ ਜਨਮ ਸਾਖੀ ਵਰਗੇ ਕਈ ਜਨਮ ਸਾਖੀ ਗ੍ਰੰਥ ਸਾਡੇ ਕੋਲ ਮੌਜੂਦ ਹਨ। ਇਹ ਵੀ ਨੋਟ ਕਰ ਲਓ ਜੀ ਵਿਦਿਆਰਥੀ ਕਿ ਪੁਰਾਤਨ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਅਤੇ ਮਿਹਰਬਾਨ ਵਾਲੀ ਜਨਮ ਸਾਖੀ ਵਰਗੇ ਕਈ ਜਨਮ ਸਾਖੀ ਗ੍ਰੰਥ ਸਾਡੇ ਕੋਲ ਮੌਜੂਦ ਹਨ। ਠੀਕ ਹੈ ਜੀ। ਇਹਨਾਂ ਜਨਮ ਸਾਖੀਆਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਬਚਪਨ, ਯਾਤਰਾਵਾਂ, ਸਿੱਖਿਆਵਾਂ ਅਤੇ ਜੋਤੀ ਜੋਤ ਸਮਾਉਣ ਬਾਰੇ ਵਰਣਨ ਕੀਤਾ ਗਿਆ ਹੈ। ਇਹ ਨੋਟ ਕਰ ਲਿਓ। ਇੱਕ ਮੈਂ ਤੁਹਾਨੂੰ ਹੋਰ ਦੱਸਦਾ ਨਾ, ਇਹ ਜਿਹੜੀ ਭਾਈ ਬਾਲੇ ਵਾਲੀ ਜਨਮ ਸਾਖੀ ਹੈ, ਇਹ ਸਭ ਤੋਂ ਘੱਟ ਵਿਸ਼ਵਾਸਯੋਗ ਮੰਨੀ ਗਈ ਹੈ, ਕਿਉਂਕਿ ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਭਾਈ ਬਾਲੇ ਨਾਮ ਦਾ ਕੋਈ ਆਦਮੀ ਹੈ ਹੀ ਨਹੀਂ ਸੀ। ਹੁਣ ਇਸ ਗੱਲ ਨੂੰ ਆਪਾਂ ਜ਼ਿਆਦਾ ਲੰਮੇ ਦੇ ਵਿੱਚ ਨਹੀਂ ਲੈ ਕੇ ਜਾਣਾ ਫਿਲਹਾਲ, ਪਰੰਤੂ ਅਗਰ ਇਹ ਪ੍ਰਸ਼ਨ ਆ ਜੇ ਕਿ ਸਭ ਤੋਂ ਘੱਟ ਜਿਹੜੀ ਹੈ ਵਿਸ਼ਵਾਸਯੋਗ, ਭਰੋਸੇ ਦੇ ਜੋ ਲਾਇਕ ਨਹੀਂ ਹੈ, ਵੀ ਇਹ ਕਿਹੜੀ ਜਨਮ ਸਾਖੀ ਮੰਨੀ ਜਾਂਦੀ ਹੈ, ਉਹ ਭਾਈ ਬਾਲੇ ਵਾਲੀ ਜਨਮ ਸਾਖੀ ਮੰਨੀ ਜਾਂਦੀ ਹੈ। ਪਰੰਤੂ ਇਹ ਜਿਹੜੀਆਂ ਜਨਮ ਸਾਖੀਆਂ ਸਾਨੂੰ ਮਿਲਦੀਆਂ ਨੇ, ਪੁਰਾਤਨ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਤੇ ਮਿਹਰਬਾਨ ਵਾਲੀ ਜਨਮ ਸਾਖੀ। ਹੋਰ ਵੀ ਜਨਮ ਸਾਖੀਆਂ ਹਨ, ਪਰੰਤੂ ਇੱਥੇ ਅਸੀਂ ਕੁਛ ਕੁ ਦਾ ਹੀ ਹਾਲੇ ਵਰਣਨ ਕੀਤਾ ਹੈ। ਅੱਗੇ ਕਰਦੇ ਹਾਂ ਜੀ। ਜਨਮ ਸਾਖੀ ਪੁਰਾਤਨ ਪੰਜਾਬੀ ਵਾਰਤਕ ਦਾ ਇੱਕ ਰੂਪ ਹੈ। ਇਹ ਵੀ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜਨਮ ਸਾਖੀ ਜਿਹੜੀ ਹੈਗੀ ਹੈ, ਜਨਮ ਸਾਖੀ ਪੁਰਾਤਨ ਪੰਜਾਬੀ ਵਾਰਤਕ ਦਾ ਇੱਕ ਰੂਪ ਹੈ। Janam Sakhi form of ancient Punjabi prose, okay. ਇਹ ਵੀ ਮੰਨਿਆ ਜਾਂਦਾ ਹੈ ਕਿ ਪੁਰਾਤਨ ਪੰਜਾਬੀ ਵਾਰਤਕ ਦਾ ਆਰੰਭ ਹੀ ਜਨਮ ਸਾਖੀ ਦੀ ਪਰੰਪਰਾ ਦੇ ਨਾਲ ਹੋਇਆ ਹੈ। ਇਹ ਵੀ ਗੱਲ ਤੁਸੀਂ ਨੋਟ ਕਰ ਲਓ ਜੀ।
ਵੀ ਜਿਹੜੀ ਪੁਰਾਤਨ ਪੰਜਾਬੀ ਵਾਰਤਕ ਦਾ ਆਰੰਭ, ਪ੍ਰੋਜ਼, ਪੰਜਾਬੀ ਪ੍ਰੋਜ਼, ਓਕੇ, ਪੁਰਾਤਨ ਪੰਜਾਬੀ ਵਾਰਤਕ ਦਾ ਆਰੰਭ ਕਿਸ ਤੋਂ ਆਰੰਭ ਮੰਨਿਆ ਜਾਂਦਾ ਹੈ? ਉਹ ਵੀ ਜਨਮ ਸਾਖੀ ਤੋਂ ਹੀ ਮੰਨਿਆ ਜਾਂਦਾ ਹੈ ਵੀ ਜਿਹੜੀ ਜਨਮ ਸਾਖੀਆਂ ਤੋਂ ਪੁਰਾਤਨ ਪੰਜਾਬੀ ਵਾਰਤਕ ਦਾ ਜਿਹੜਾ ਹੈਗਾ ਉਹ ਆਰੰਭ ਹੋਇਆ ਹੈ। ਹੁਣ ਇਹ ਪ੍ਰਸ਼ਨ ਵੀ ਉੱਠਦਾ ਹੈ ਕਿ ਜਨਮ ਸਾਖੀਆਂ ਦਾ ਆਰੰਭ ਕਦੋਂ ਹੋਇਆ? ਜਨਮ ਸਾਖੀਆਂ ਦਾ ਆਰੰਭ ਕਦੋਂ ਹੁੰਦਾ ਹੈ? ਇਸ ਸੰਬੰਧ ਵਿੱਚ ਸਾਨੂੰ ਇਹ ਉੱਤਰ ਮਿਲਦਾ ਹੈ ਕਿ ਜਨਮ ਸਾਖੀਆਂ ਦਾ ਆਰੰਭ ਗੁਰੂ ਨਾਨਕ ਦੇਵ ਜੀ ਦੇ ਜਨਮ, ਲਾਈਫ, ਸੌਰੀ, ਬਰਥ ਐਂਡ ਜੀਵਨ, ਲਾਈਫ, ਜਨਮ ਅਤੇ ਜੀਵਨ ਚਰਿੱਤਰ ਨੂੰ ਬਿਆਨ ਕਰਨ ਤੋਂ ਸ਼ੁਰੂ ਹੁੰਦਾ ਹੈ। ਨੋਟ ਕਰ ਲਓ ਵਿਦਿਆਰਥੀ, ਜਨਮ ਸਾਖੀਆਂ ਦਾ ਆਰੰਭ ਕਦੋਂ ਹੁੰਦਾ ਹੈ? ਹਾਂਜੀ, ਇਸ ਦਾ ਉੱਤਰ ਹੈ, ਇਸ ਸੰਬੰਧ ਵਿੱਚ ਸਾਨੂੰ ਉੱਤਰ ਇਹ ਮਿਲਦਾ ਹੈ ਕਿ ਜਨਮ ਸਾਖੀਆਂ ਦਾ ਆਰੰਭ ਗੁਰੂ ਨਾਨਕ ਦੇਵ ਜੀ ਦੇ ਜਨਮ ਅਤੇ ਜੀਵਨ ਚਰਿੱਤਰ ਨੂੰ ਬਿਆਨ ਕਰਨ ਤੋਂ ਸ਼ੁਰੂ ਹੁੰਦਾ ਹੈ। ਠੀਕ ਹੈ ਜੀ, ਓਕੇ। ਹਾਂਜੀ, ਅੱਗੇ ਇੱਥੇ ਇਹ ਗੱਲ ਵੀ ਚੇਤੇ ਰੱਖੀ ਜਾਵੇ ਕਿ ਜਨਮ ਸਾਖੀਆਂ ਲਿਖਣ ਦੀ ਰਵਾਇਤ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਾਫੀ ਸਮਾਂ ਬਾਅਦ ਸ਼ੁਰੂ ਹੋਈ। ਇਹ ਗੱਲ ਨੋਟ ਕਰ ਲਿਓ, ਜਨਮ ਸਾਖੀਆਂ ਕੋਈ ਇਹ ਨਹੀਂ ਕਿ ਗੁਰੂ ਨਾਨਕ ਦੇਵ ਜੀ ਦੇ ਜੀਵੰਦਿਆਂ, ਉਹਨਾਂ ਦੇ ਜਿਉਂਦਿਆਂ ਹੀ ਲਿਖਣੀਆਂ ਸ਼ੁਰੂ ਹੋਈਆਂ ਸੀ ਜਾਂ ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਤੁਰੰਤ ਬਾਅਦ, ਨਹੀਂ। ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਾਫੀ ਸਾਲਾਂ ਬਾਅਦ, ਕਾਫੀ ਸਮੇਂ ਬਾਅਦ ਜਨਮ ਸਾਖੀਆਂ ਲਿਖਣ ਦੀ ਜਿਹੜੀ ਰਵਾਇਤ ਆ ਉਹ ਸ਼ੁਰੂ ਹੁੰਦੀ ਹੈ। ਤੇ ਇਹ ਮੈਂ ਤੁਹਾਨੂੰ ਫੇਰ ਦੱਸਦਾ ਕਿ ਪੁਰਾਤਨ ਪੰਜਾਬੀ ਵਾਰਤਕ ਦਾ ਆਰੰਭ ਵੀ ਜਨਮ ਸਾਖੀ ਦੀ ਪਰੰਪਰਾ ਦੇ ਨਾਲ ਹੋਇਆ ਮੰਨਿਆ ਜਾਂਦਾ ਹੈ। ਹਾਂਜੀ, ਅੱਗੇ ਇੱਥੇ ਗੱਲ ਚੇਤੇ ਰੱਖੀ ਜਾਵੇ ਕਿ ਜਨਮ ਸਾਖੀਆਂ ਲਿਖਣ ਦੀ ਰਵਾਇਤ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਾਫੀ ਸਮਾਂ ਬਾਅਦ ਸ਼ੁਰੂ ਹੋਈ ਸੀ, ਉਹਨਾਂ ਦੇ ਹੁੰਦਿਆਂ ਨਹੀਂ ਸ਼ੁਰੂ ਹੋਈ ਸੀ, ਬਾਅਦ ਸ਼ੁਰੂ ਹੋਈ ਸੀ। ਬਹੁਤ ਸਾਰੀਆਂ ਜਨਮ ਸਾਖੀਆਂ ਦਾ ਸੰਬੰਧ ਨਿਰਸੰਦੇਹ ਭਾਵੇਂ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਹੈ, ਪਰੰਤੂ ਹੋਰ ਵੀ ਕੁਝ ਮਹਾਂਪੁਰਸ਼ਾਂ ਦੇ ਜੀਵਨ ਨਾਲ ਸੰਬੰਧਿਤ ਜਨਮ ਸਾਖੀਆਂ ਸਾਨੂੰ ਪ੍ਰਾਪਤ ਨੇ ਜਿਹੜੀਆਂ ਉਹ ਹੁੰਦੀਆਂ ਹਨ। ਇਹ ਠੀਕ ਹੈ ਕਿ ਜਨਮ ਸਾਖੀਆਂ ਦਾ ਜਿਹੜਾ ਬਹੁਤ ਵੱਡੇ ਪੱਧਰ 'ਤੇ ਸੰਬੰਧ ਹੈ ਉਹ ਗੁਰੂ ਨਾਨਕ ਦੇਵ ਜੀ ਦੇ ਜਨਮ, ਜੀਵਨ, ਉਹਨਾਂ ਦੀਆਂ ਉਦਾਸੀਆਂ, ਉਹਨਾਂ ਦੀਆਂ ਯਾਤਰਾਵਾਂ, ਉਹਨਾਂ ਦੇ ਜੋਤੀ ਜੋਤ ਸਮਾਉਣ ਦੀਆਂ ਘਟਨਾਵਾਂ ਦੇ ਨਾਲ ਸੰਬੰਧਿਤ ਹੈ, ਪਰੰਤੂ ਇਹ ਵੀ ਹੈ ਕਿ ਕੁਝ ਹੋਰ ਮਹਾਂਪੁਰਸ਼ਾਂ ਦੇ ਜੀਵਨ ਨਾਲ ਸੰਬੰਧਿਤ ਜਨਮ ਸਾਖੀਆਂ ਵੀ ਸਾਨੂੰ ਪ੍ਰਾਪਤ ਹੁੰਦੀਆਂ ਹਨ, ਜਿਨ੍ਹਾਂ ਵਿੱਚੋਂ ਭਗਤ ਕਬੀਰ ਜੀ ਦੀ ਜਨਮ ਸਾਖੀ, ਰੈਦਾਸ ਜਨਮ ਸਾਖੀ ਦੀ ਗੱਲ ਕੀਤੀ ਜਾ ਸਕਦੀ ਹੈ। ਹਾਂਜੀ, ਅੱਗੇ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਪ੍ਰਸਿੱਧ ਜਨਮ ਸਾਖੀਆਂ ਗੁਰਮੁਖੀ ਲਿਪੀ ਦੇ ਵਿੱਚ ਹੀ ਵਧੇਰੇ ਕਰਕੇ ਲਿਖੀਆਂ ਗਈਆਂ ਹਨ। ਵਿਦਿਆਰਥੀਓ, ਨੋਟ ਕਰ ਲਓ ਇਹ ਗੱਲ, ਜਿਹੜੀਆਂ ਬਹੁਤ ਸਾਰੀਆਂ ਪ੍ਰਸਿੱਧ ਜਨਮ ਸਾਖੀਆਂ ਨੇ, ਜਿਨ੍ਹਾਂ ਦਾ ਕਿ ਉੱਪਰ ਵੀ ਮੈਂ ਤਿੰਨ ਚਾਰ ਦਾ ਜ਼ਿਕਰ ਕੀਤਾ ਹੈ, ਉਹ ਜਿਹੜੀਆਂ ਪ੍ਰਸਿੱਧ ਜਨਮ ਸਾਖੀਆਂ ਨੇ ਉਹ ਗੁਰਮੁਖੀ ਲਿਪੀ ਦੇ ਵਿੱਚ, ਕਿਹੜੀ ਲਿਪੀ ਸੀ, ਕਿਹੜੀ ਸਕ੍ਰਿਪਟ ਸੀ? ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦੇ ਵਿੱਚ ਹੀ ਵਧੇਰੇ, ਨੋਟ ਕਰ ਲਿਓ ਕਿਸ ਲਿਪੀ ਦੇ ਵਿੱਚ ਵਧੇਰੇ ਜਨਮ ਸਾਖੀਆਂ ਮਿਲਦੀਆਂ ਨੇ, ਗੁਰਮੁਖੀ ਲਿਪੀ ਦੇ ਵਿੱਚ ਹੀ ਲਿਖੀਆਂ ਗਈਆਂ ਨੇ।
ਪਰ ਕੀ? ਬਟ, ਪਰ ਜੇ ਉਹਨਾਂ ਦੀ ਬੋਲੀ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਜਾਬੀ ਜਾਂ ਸੰਤ ਭਾਸ਼ਾ ਦੇ ਵਾਂਗ ਹੈ। ਠੀਕ ਹੈ। But if we talk about their language, it is like Punjabi or Sant Bhasha. Okay, ਪਰ ਵੀ ਜੇ ਉਹਨਾਂ ਦੀ ਬੋਲੀ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਜਾਬੀ ਜਾਂ ਸੰਤ ਭਾਸ਼ਾ ਦੇ ਵਾਂਗ ਹੈ। ਠੀਕ ਹੈ ਜੀ। ਸੋ ਅੱਜ ਆਪਾਂ ਇੰਨਾ ਹੀ ਪੜ੍ਹਾਂਗੇ ਜੀ। ਇਸ ਤੋਂ ਅੱਗੇ ਆਪਾਂ ਕੁਝ ਜਨਮ ਸਾਖੀਆਂ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਤੇ ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਜਿਹੜੀ ਵੀਡੀਓ ਹੈ, ਉਸ ਵਿੱਚ ਜੋ ਪੰਜਾਬ ਦੇ ਇਤਿਹਾਸਕ ਸੋਮਿਆਂ ਦੇ ਸੰਦਰਭ ਦੇ ਵਿੱਚ ਜਨਮ ਸਾਖੀਆਂ ਬਾਰੇ ਗੱਲ ਕੀਤੀ ਗਈ ਹੈ, ਆਪ ਜੀ ਨੂੰ ਸਮਝ ਆਇਆ ਹੋਵੇਗਾ। ਅਗਰ ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ, ਆਪ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਮੈਨੂੰ ਫੋਨ ਕਰ ਸਕਦੇ ਹੋ, 82830 48762 ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ, ਤੇ ਜਾਂ ਆਪਣਾ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦੱਸ ਸਕਦੇ ਹੋ। ਸੋ ਅੱਜ ਆਪਾਂ ਜਨਮ ਸਾਖੀਆਂ ਬਾਰੇ ਪੜ੍ਹਿਆ ਸੀ, ਜੋ ਕਿ ਪੰਜਾਬ ਦੇ ਇਤਿਹਾਸਕ ਸੋਮਿਆਂ ਬਾਰੇ ਆਪਾਂ ਤਰਤੀਬਵਾਰ ਕਰ ਰਹੇ ਹਾਂ। ਤੇ ਛੇਵੀਂ ਵੀਡੀਓ ਦੇ ਵਿੱਚ ਆਪਾਂ ਨੇ ਕੀਤਾ ਸੀਗਾ ਹੁਕਮਨਾਮਿਆਂ ਦੇ ਬਾਰੇ ਤੇ ਅੱਜ ਆਪਾਂ ਕੀਤਾ ਜਨਮ ਸਾਖੀਆਂ ਬਾਰੇ। ਮਿਹਨਤ ਕਰੋ, ਪਰਮਾਤਮਾ ਆਪ ਜੀ ਦੇ ਅੰਗ ਸੰਗ ਰਹਿਣ। ਧੰਨਵਾਦ ਜੀ।